ਇੰਟਰ ਕਾਸਟ ਮੈਰਿਜ ਕਰਾਉਣੀ ਪਈ ਲੜਕੀ ਨੂੰ ਮਹਿੰਗੀ ਝੂਠੀ ਅਣਖ ਦੀ ਖਾਤਰ ਲੜਕੀ ਦੇ ਪਿਤਾ ਨੇ ਆਪਣੇ ਹੀ ਜਵਾਈ ਨੂੰ ਕੁੱਟਮਾਰ ਕਰਕੇ ਕੀਤਾ ਜ਼ਖਮੀ ਉਲਟਾ ਲੜਕੀ ਅਤੇ ਉਸ ਦੇ ਘਰ ਵਾਲੇ ਸਣੇ ਆਪਣੇ ਦੋਤਰੇ ਤੇ ਕਰਵਾਇਆ ਮੁਕੱਦਮਾ ਦਰਜ ਪੁਲਿਸ ਨੇ ਬਿਨਾ ਮੁਕੱਦਮੇ ਤੋਂ ਹੀ ਲੜਕੀ ਨੂੰ ਕੀਤਾ ਗ੍ਰਿਫਤਾਰ ਬਾਅਦ ਵਿੱਚ ਦਬਾਅ ਪੈਣ ਤੇ ਕੀਤਾ ਮੁਕੱਦਮਾ ਦਰਜ ਝੂਠੀ ਅਣਖ ਦੀ ਖਾਤਰ ਲੋਕ ਕਿਸ ਕਦਰ ਆਪਣੇ ਕਿਸ ਹੱਦ ਤੱਕ ਗੁజర్ ਜਾਂਦੇ ਨੇ ਉਸ ਦਾ ਇੱਕ ਨਮੂਨਾ ਦੇਖਣ ਨੂੰ ਮਿਲਿਆ ਫਰੀਦਪੁਰ ਦੇ ਪਿੰਡ ਵਾਕਾਬੰਨ ਵਿੱਚ ਜਿੱਥੇ ਇੱਕ ਪਿਤਾ ਵੱਲੋਂ ਆਪਣੀ ਧੀ ਦੇ ਇੰਟਰ ਕਾਸਟ ਮੈਰਿਜ ਤੋਂ ਗੁੱਸੇ ਵਿੱਚ ਆਏ ਪਿਤਾ ਨੇ ਆਪਣੀ ਜਵਾਈ ਨੂੰ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਸਰਜੀਤ ਕੌਰ ਜੋ ਕਿ ਵਾਕਾਬੰਨ ਦੀ ਰਹਿਣ ਵਾਲੀ ਹੈ ਉਸ ਵੱਲੋਂ ਦਲਵਿੰਦਰ ਸਿੰਘ ਨਾਲ ਇੰਟਰ ਕਾਸਟ ਮੈਰਿਜ ਕੀਤੀ ਗਈ ਸੀ ਜਿਸ ਦੇ ਵਿਆਹ ਤੋਂ ਉਸ ਦਾ ਪਰਿਵਾਰ ਖੁਸ਼ ਨਹੀਂ ਸੀ ਉਸ ਦੇ ਪਤੀ ਨਾਲ ਰੰਜਿਸ਼ ਰੱਖਣ ਲੱਗ ਪਿਆ ਪਹਿਲਾ ਲੜਕੀ ਦਾ ਪਰਿਵਾਰ ਨੇ ਤਲਾਕ ਵੀ ਕਰਵਾ ਦਿੱਤਾ ਫਿਰ ਦੂਸਰੀ ਵਾਰ ਲੜਕੀ ਨੇ ਉਸੇ ਲੜਕੇ ਨਾਲ ਹੀ ਕੋਡ ਮੈਰਿਜ ਕਰਵਾ ਲਈ ਜਿਸ ਤੋਂ ਪਰਿਵਾਰ ਹੋਰ ਗੁੱਸੇ ਵਿੱਚ ਆ ਗਿਆ ਤਾਂ ਬੀਤੇ ਦਿਨੀ ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੇ ਉੱਪਰ ਹਮਲਾ ਕਰ ਦਿੱਤਾ ਉਸ ਨੂੰ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਉਲਟਾ ਆਪਣੀ ਲੜਕੀ ਸਣੇ ਜਵਾਈ ਅਤੇ بیٹے ਤੇ ਹੀ ਪਰਚਾ ਦਰਜ ਕਰਵਾ ਦਿੱਤਾ ਪੁਲਿਸ ਵੀ ਇੱਕ ਕਦਮ ਅੱਗੇ ਨਿਕਲਦੀ ਹੋਈ ਉੱਥੇ ਪਹੁੰਚੀ ਅਤੇ ਬਿਨਾ ਮੁਕਦਮਾ ਦਰਜ ਤੋਂ ਹੀ ਲੜਕੀ ਨੂੰ ਗ੍ਰਿਫਤਾਰ ਕਰਕੇ ਲੈ ਗਈ ਜਦ ਮਾਮਲਾ ਮੀਡੀਆ ਵਿੱਚ ਆਇਆ ਤਾਂ ਪੁਲਿਸ ਵੱਲੋਂ ਆਨਣ ਫਾਨਣ ਵਿੱਚ ਮੁਕੱਦਮਾ ਵੀ ਦਰਜ ਕਰ ਦਿੱਤਾ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ ਜਿਹੜਾ ਇਹ ਸਰਬਜੀਤ ਮੇਰਾ ਨਾਮ ਆ ਹਾਂਜੀ ਅਸੀਂ ਇੱਥੇ ਹੀ ਰਹਿਣ ਵਾਲੇ ਆ ਇੱਥੋਂ ਦੇ ਰਹਿਣ ਵਾਲੇ ਆ ਆਕਾਸ਼ ਸਿੰਘ ਛੁਗਿਆ ਲੱਡੂ ਵਾਲਾ ਹਾਂਜੀ ਹਾਂਜੀ ਤੇ ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ ਕੀ ਕਾਰਨ ਹੋ ਗਿਆ ਕਾਰਨ ਐਸੇ ਕਰਕੇ ਮੈਂ ਨਾ ਦੂਸਰੀ ਜਾਤੀ ਵੀ ਨਾਲ ਮੈਂ ਵਿਆਹ ਕਰਾਇਆ ਮੇਰੀ ਕੋਟ ਮਾਰਜ ਹੋਈ 2015 ਵਿੱਚ ਹਾਂਜੀ ਉਦੋਂ ਬਾਅਦ ਮੇਰਾ ਪਚੈਤੀ ਤਲਾਕ ਰਵਾ ਮੇਰੇ ਦਾੜੀ ਵਰਾ ਕੁੱਟ ਕੁੱਟ ਕੇ ਮੇਰਾ ਕਰਾਤਾ ਮੇਰੇ ਬੱਚੇ ਸੀ ਮੇਰਾ ਨਹੀਂ ਸਰਿਆ ਸਾਰਾ ਤੇ ਬੱਚਿਆਂ ਦੇ ਮੂੰਹ ਕਰਕੇ ਮੈਂ ਦੁਬਾਰਾ ਬਿਆਨ ਕਰਾ ਕੇ ਮੈਂ ਲਾਇਆ ਮੇਰੇ ਮਾਪੇ ਪਿੰਡ ਰਹਿੰਦਾ ਸੀ ਪਿੰਡ ਨੂੰ ਉੱਠ ਕੇ ਇੱਥੇ ਮੇਰੇ ਸਿਰ ਤੇ ਆ ਕੇ ਬਹਿ ਗਿਆ ਤੇ ਰੋਜੀ ਮੈਨੂੰ ਤੰਗ ਕਰਦੇ ਆ ਮੇਰੇ ਬੱਚਿਆਂ ਨੂੰ ਕਰਦੇ ਮੈਨੂੰ ਵੀ ਕਰਦੇ ਮੇਰੇ ਘਰ ਵਾਲੇ ਤੇ ਗੱਲ ਪੈਂਦੇ ਕੁੱਟਦੇ ਮਾਰਦੇ ਦੂਜੀ ਜਾਤੀ ਦਾ ਹੈ ਠੀਕ ਹੈ ਹਾਂ ਚੰਗਾ ਨਹੀਂ ਸਮਝਦੇ ਉਹਨੂੰ ਤੇ ਮੈਂ ਜੀ ਹੱਬ ਕੋਹਾ ਦੀ ਮਰਜ਼ੀ ਨਾਲ ਮੈਂ ਕੀਤਾ ਹੈ ਠੀਕ ਹੈ ਜੀ ਹਾਂ ਬੱਚੇ ਵੀ ਸੀਗੇ ਉਹਦੇ ਹਾਂ ਬੱਚੇ ਦੋ ਕੁੜੀਆਂ ਮੁੰਡਾ ਆ ਤੇ ਦੋ ਕੁੜੀਆਂ ਨੰਨ ਦੇ ਵਿੱਚ ਮੇਰੇ ਇਸ ਘਰਾਂ ਵਾਲ ਵਿੱਚ ਪੈਦਾ ਹੁਣ ਤੋਂ ਬਾਅਦ ਫਿਰ ਕੀ ਹੋਇਆ ਕੀ ਕੀ ਫਿਰ ਅਸੀਂ ਦੋ ਸਾਲ ਵਧੀਆ ਰਹੇ ਮੇਰੇ ਮਾਪ ਸਾਰਾ ਸਹਿਮਤ ਸੀ ਦੋ ਸਾਲਾਂ ਵਿੱਚ ਉਧਰੋਂ ਉੱਠ ਕੇ ਆਏ ਨਾ ਕਿਦੋਂ ਉਦੋਂ ਦੇ ਇੱਥੇ ਚੰਗਾ ਨਹੀਂ ਮੇਰੇ ਘਰ ਨਹੀਂ ਸਮਝਦੇ ਉਹ ਕਹਿੰਦੇ ਹੋਰ ਕਿਤੇ ਕੁੜੀ ਵਿਆਹ ਦਿਆਂਗੇ ਸਰ ਮੇਰੀ ਇਹੋ ਬੇਨਤੀ ਮੈਂ ਵਾਰ-ਵਾਰੇ ਉਹ ਕੰਮ ਕਰਦੀ ਰਵਾਂਗੀ ਕੀ ਹੋਰ ਸਿਰ ਦੇ ਉੱਪਰ ਆ ਕੇ ਆ ਮੇਰੇ ਸਿਰ ਤੇ ਗੋਡੇ ਨਾਲ ਗੋਡਾ ਲਾ ਕੇ ਬਹਿ ਗਿਆ ਉਹ ਕਹਿੰਦੇ ਤੈਨੂੰ ਜੇ ਤੂੰ ਰਾਜ਼inama ਕਰਾਂਗੀ ਜੇ ਕੋਈ ਹੱਲ ਕਰਾਂਗੀ ਅਸੀਂ ਤੇਰੀ ਜਗ੍ਹਾ ਛਡਾ ਲੈਣੀ ਐ ਜਿੰਨੇ ਤੇਰੇ ਤੋਂ ਝੂਠੇ ਪਰਚੇ ਪਾ ਦੇਵਾਂਗੇ ਪਰਚੇ ਪਾ ਕੇ ਜਗ੍ਹਾ ਲੈ ਨਹੀਂ ਲੈਣੀ ਤੇਰੀ ਸਾਰੀ ਹਾਂ ਜਗ੍ਹਾ ਰੱਪਣਾ ਚਾਹੁੰਦਾ ਹਾਂ ਆ ਜਗ੍ਹਾ ਰੱਪਣਾ ਤਾਂ ਉਹਦੇ ਮੇਰੀ ਹਾਂ ਤੇ ਉਹਨਾਂ ਜਾਣ ਬੁੱਝ ਕੇ ਨਾਲ ਲਈ ਗਵਾੜ ਦੇ ਹਾਂ ਜਾਣ ਬੁੱਝ ਕੇ ਰਹੀ ਗਵਾੜ ਤੇ ਕੀ ਕਹਿੰਦੇ ਤੈਨੂੰ ਵਸਣ ਬਸ ਉਹਨੇ ਵਸਣ ਦੇਣਾ ਤੈਨੂੰ ਅੱਜ ਵੀ ਨਹੀਂ ਵਸਣ ਦਾ ਕਦੀ ਵੀ ਨਹੀਂ ਵਸਾ ਕਿੰਨੇ ਚੱਕਰ ਤੇ ਹਾਂ ਵੀ ਬੁੱਢੀ ਨ ਮਰਦੀ ਨਹੀਂ ਤੂੰ ਦੁਬਾਰਾ ਫੇਰ ਕੋੜ ਮੈਰਿਜ ਕਰਾ ਹਾਂ ਦੁਬਾਰਾ ਫੇਰ ਮੈਂ ਕਰਾਈ ਸੀ ਹਾਂ ਮੇਰਾ ਨਹੀਂ ਸਰੇ ਮੇਰੇ ਬੱਚੇ ਸੀ ਬੱਚੇ ਦਾ ਮੂੰਹ ਕਿਸਿਆਲੇ ਬੰਦਨ ਕੇ ਵੀ ਮਾਪਿਓ ਤਾਂ ਪਿਓ ਹੀ ਹੁੰਦਾ ਤੇ ਮੈਂ ਧੀਆਂ ਦੇ ਮੂੰਹ ਨੂੰ ਫਿਰ ਮੈਂ ਦੁਬਾਰਾ ਕਰਾ ਕੇ ਘਰੇ ਲਾਇਆ ਹੀ ਸੀ ਤੇ ਮੈਂ ਵੀ ਕੈਸ਼ ਮਠਾਣੇ ਵੀ ਬਿਆਨ ਦੇ ਕੇ ਆਈ ਸੀ ਵੀ ਮੈਂ ਘਰੇ ਲੈ ਕੇ ਚੱਲੀ ਵੀ ਮੇਰਾ ਬੰਦਾ ਮੇਰੇ ਬੱਚਿਆਂ ਦੇ ਨਹੀਂ ਸਰਦਾਂ ਨਾਲ ਸਾਡਾ ਪਰਿਵਾਰ ਹਦਾ ਉਹਦੇ ਨਾਲ ਪਰਿਵਾਰ ਤੇ ਉਦੋਂ ਬਾਅਦ ਮੇਰੇ ਭੈਣ ਪਰੋਇਪਰ ਵਾਲੀ ਗਰਮੀਤ ਕੋਰ ਤੇ ਮੇਰੇ ਮਾਪਿਓ ਸਾਰੇ ਨੂੰ ਵੀ ਤੰਗ ਕਰਦੇ ਪ੍ਰੇਸ਼ਾਨ ਕਰਦੇ ਜੇ ਕੰਮਕਾਰ ਤੇ ਜਾਂਦਾ ਤਾਂ ਖਤਰਾ ਸਾਨੂੰ ਰਹਿੰਦਾ ਜਾਨ ਨੂੰ ਹਾਂਜੀ ਕਿ ਤਾਣ ਕਿਸ ਤਰ੍ਹਾਂ ਦੇ ਤੁਹਾਨੂੰ ਮਤਲਬ ਧਮਕੀਆਂ ਦੇ ਰਹੇ ਨੇ ਧਮਕੇ ਦਿੰਦੇ ਆ ਵੀ ਅਸੀਂ ਇਹਨੂੰ ਮਾਰਨਾ ਹੀ ਮਾਰਨਾ ਜਾਂ ਸੁੱਤੇ ਪੈਨ ਮਾਰਦੇ ਹੀ ਜਾਂ ਬਾਹਰ ਅੰਦਰ ਮਾਰਦੇ ਹੀ ਜਾਂ ਬਾਰੂਕ ਬੰਦੇ ਪਾ ਕੇ ਮਾਰਦੇ ਹੀ ਮਾਰਨਾ ਹੀ ਮਾਰਨਾ ਤੁਹਾਡੇ ਘਰ ਵਾਲੇ ਪਰਚੇ ਵੀ ਕਰਵਾ ਰਹੇ ਹਾਂ ਹਾਂ ਝੂਠਾ ਪਰਚਾ ਮੇਰੇ ਘਰ ਵਾਲੇ ਤੇ ਕਰਵਾਉਂਦੇ ਨੇ ਇੱਥੇ ਆਪਾਂ ਅਰਪ ਕੇ ਠਾਣਾ ਲੱਗਦਾ ਮੇਰਾ ਮੁੰਡਾ ਵੀ ਉਹ ਦਿਨ 30 ਤਰੀਕ ਨੂੰ ਘਰੇ ਨਹੀਂ ਸੀ ਮੇਰੇ ਮੁੰਡੇ ਦਾ ਨਾਮ ਬਦਨਾਮ ਐਵੇਂ ਹੀ ਕਰਤਾ ਨਾ ਤੇ ਮੇਰਾ ਵੀ ਝੂਠਾ ਪਰਚਾ ਪਾਤਾ ਮੇਰੇ ਘਰ ਵਾਲੇ ਤੇ ਵੀ ਮੇਰੇ ਪਿਓ ਨੇ ਕਈ ਮਾਰੀ ਮੇਰੇ ਘਰ ਵਾਲੇ ਤੇ ਨਾ ਮੇਰੇ ਪਿਓ ਨੇ ਆ ਆਪ ਸੱਟ ਲਾ ਕੇ ਮੇਰੇ ਪਿਓ ਦਾਖਲ ਹੋ ਗਏ ਝੂਠਾ ਪਰਚਾ ਪਾਉਂਦਾ ਮੇਰੀ ਇਹੋ ਮੰਗ ਗਏ ਹਾਰਾ ਤੂੰ ਵੀ ਮੇਰੇ ਸਾਥ ਦਿੱਤਾ ਜਾਵੇ ਮੈਨੂੰ ਨਿਆ ਦਿੱਤਾ ਜਾਵੇ ਹਾਂ ਮੇਰੇ ਹਾਂ ਕਾਰੋਬਾਰ ਮੇਰੀ ਹੋਣੀ ਚਾਹੀਦੀ ਸਰ ਮੈਂ ਬੜੀ ਵੱਡੀ ਵੱਡੀ ਸਜੋ ਜੀ ਪਿਆਰ ਕਰਦੇ ਫਿਰ ਦੁਨੀਆ ਜੀ ਰੱਬ ਦੁਨੀਆ ਬਣਾਈ ਕੱਤ ਉਹਨੇ ਤੈਨੂੰ ਕਿਸੇ ਦਾ ਹਿਸਾਬ ਦਿੱਤੀ ਬਗਾਨੇ ਬੰਦੇ ਨੇ ਲਗੀ ਫਿਰਦੀ ਦੂਜੀ ਯਾਤਰੀ ਦਾ ਉਹ ਨਹੀਂ ਨਹੀਂ ਤੁਸੀਂ 15 20 ਡਾਲਰ ਲੈ ਤੇ ਹਰ ਬਈ ਹੋਣੀ ਚਾਹੀਦੀ ਹੈ ਇਹ ਜੀ ਘਰ ਹੋਣੀ ਚਾਹੀਦੀ ਹੈ ਇਹ ਤਾਂ ਇਹ ਬਾਰੇ ਉਹ ਤੇ ਜਿਹੜੀ ਇਹਨਾਂ ਵਾਲਾ ਇਹ ਮਤਲਬ ਇੱਕ ਵਾੜੀਆ ਵੱਲੋਂ ਜਿਹੜਾ ਸਗਰਾ ਕੀਤਾ ਜਾਂਦਾ ਹੈ ਕੋਈ ਕਾਰ ਮੈਂ ਮਨਦੀਪ ਕੌਰ ਆ ਇੱਥੋਂ ਦੀ ਰਹਿਣ ਵਾਲੀ ਆ ਖਾਸ ਮੇਰਾ ਇਹੀ ਪਿੰਡ ਆ ਮੇਰੇ ਸਹਰੇ ਆ ਬਾਕੀ ਇਹਨਾਂ ਆ ਕਿ ਮੈਂ ਥੋੜੇ ਜਿਹਾ ਬੰਨ ਦੇ ਲੱਗੇ ਵੀ ਸਾਈਡ ਤੇ ਰਹਿਣੀ ਆ ਤੇ ਜਦੋਂ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ ਪਾਣੀ ਪੂਣੀ ਦਾ ਬੜਾ ਰੌਲਾ ਸੀ ਉਹਦਾ ਕਰਕੇ ਪਾਜੀ ਨੇ ਕਿਹਾ ਕਿ ਚਲੋ ਸਾਰੀ ਦੁਨੀਆ ਨਾਲ ਫੱਮਿਲਦੀ ਪਈ ਆ ਆਪਾਂ ਵੀ ਥੋੜੀ ਬਹੁਤੀ ਲਿੱਲ ਲੈਨੇ ਆ ਤੇ ਇਸ ਤਰਕੇ ਇਹਨੇ ਪਾਜੀ ਨੇ ਕਿਹਾ ਵੀ ਚਲੋ ਆਪਾਂ ਇਕੱਠੇ ਕਰਦੇ ਮੈਂਬਰ ਮੈਂਬਰ ਸਾਰੇ ਤੇ ਇਹ ਬਾਰਨੇ ਤੇ ਚੜ੍ਹੇ ਸੀ ਇਹਨਾਂ ਦਾ ਕੋਈ ਸਹੁਰੇ ਥੋੜੇ ਜਿਹਾ ਝਗੜਾ ਹੋ ਗਿਆ ਤੇ ਬਾਕੀ ਇਹ ਤਾਂ ਭਾਜੀ ਨਹੀਂ ਬੋਲਿਆ ਸਹੁਰੇ ਉਹਦੇ ਨੇ ਕਹੀ ਮਾਰੀ ਆ ਇਹ ਅਸੀਂ ਆਪ ਆਪ ਦੇ ਅਖੀ ਖੁਦ ਵੇਖਿਆ ਵਾ ਕਿਉਂਕਿ ਸਾਨੂੰ ਵੀ ਬੁਲਾਇਆ ਸੀ ਕਿ ਸ਼ਹਿਰੋਂ ਕਿਸੇ ਨੇ ਆਉਣਾ ਸੀ ਤੇ ਕਹਿੰਦੇ ਸੀ ਕਿ ਆਪਾਂ ਮੀਟਿੰਗ ਕਰਨੀ ਆ ਤਾਂ ਉਹਨਾਂ ਦੇ ਵਿੱਚ ਆ ਕੇ ਬਹੁ ਨਾਲ ਤੇ ਬਸ ਇੰਨੀ ਗੱਲ ਹੋਈ ਆ ਤੇ ਇਸ ਗੱਲ ਦੇ ਵਿੱਚੋਂ ਭਾਜੀ ਸੋਨੂ ਦੇ ਸੱਟ ਲਾਈ ਗਈ ਸੀ ਭਾਜੀ ਸੋਨੂ ਨੇ ਅੱਗੋਂ ਕੋਈ ਕਾਰਵਾਈ ਨਹੀਂ ਕੀਤੀ ਕੋਈ ਉਹਨੇ ਕਦਮ ਨਹੀਂ ਚੁੱਕਿਆ ਉਲਟਾ ਉਹਦੇ ਤੇ ਕੇਸ ਹੁੰਦਾ ਪਿਆ ਆਏ ਉਨਾਂ ਨੂੰ ਘਰ ਰੁਪਕਾਰ ਕੀਤਾ ਪਿਆ ਦੋਨਾਂ ਦੀਆਂ ਬੱਚੀਆਂ ਅਸੀਂ ਲੱਗੇ ਰਹਿੰਨੇ ਆ ਰਾਤ ਨੂੰ ਅਸੀਂ ਮਾੜਾ ਮੋਟਾ ਧਿਆਨ ਰੱਖੀਦਾ ਹੈ ਤੇ ਉਸ ਕਰਕੇ ਮੇਰੀ ਇਹ ਹੀ ਬੇਨਤੀ ਆ ਕਿ ਧੀਆਂ ਵਾਲੇ ਅਸੀਂ ਨਹੀਂ ਆ ਕਿ ਇਹਨਾਂ ਨੂੰ ਬਾਕੇ ਸਮਝਾ ਕੇ ਥੋੜਾ ਬਹੁਤਾ ਤੇ ਨਦਰ ਰਾਜੀ ਨਵਾ ਕੀਤਾ ਜਾਵੇ ਜੀ ਹੋਰ ਪ੍ਰੈਸ਼ਰ ਕਾਦਾ ਪਾਇਆ ਯਾਰ ਇਹਨਾਂ ਦਾ ਪ੍ਰੈਸ਼ਰ ਇਹੀ ਪਾਇਆ ਜਾਂਦਾ ਹੈ ਕਿ ਉਹ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਥੋਂ ਚਲੇ ਜਾਓ ਤਾਂ ਅਸੀਂ ਰਾਜੀ ਨਵਾ ਕਰ ਲੈਂਦੇ ਹਾਂ ਕਿ ਕਿਰਾਇਆ ਜਨਾਂ ਤਾਂ ਲਾ ਨਾ ਰਾਜੀ ਕਰਾਈ ਸੀ ਹਾਂਜੀ ਇਹਨਾਂ ਨਾਲ ਲਾ ਮੈਂ ਜਿ ਕਰਾਈ ਸੀ ਇਹ ਪਾਸਿਓ ਆਏ ਆ ਸਾਰੇ ਇਹਨਾਂ ਲਾਮ ਮਰਜ਼ ਕਰਾਈ ਚਲੋ ਮੰਨਦੇ ਹਾਂ ਥੋੜੀਆਂ ਬਹੁਤੀਆਂ ਮੁਸੀਬਤਾਂ ਘਰਾਂ ਦੀਆਂ ਹੁੰਦੀਆਂ ਐ ਚਲੋ ਜੇ ਮਾਂ ਤੇ ਲੱਗ ਗਿਆ ਆ ਗਿਆ ਮਾਂ ਤੇ ਦਾਹ ਕਰੀਬਾਂ ਦਾ ਕਿਤੀ ਪੁੱਤ ਦਾ ਘਰ ਜਾੜਿਆ ਜਾਵੇ ਸਭਾ ਮਾਂ ਤੇ ਉਲਟਾ ਬਹੁੰਦਾ ਐ ਕਿ ਬੈਠਾ ਜਾਵੇ ਹਾਂਜੀ ਸਾਥ ਇਹਨਾਂ ਦਾ ਦੇਣਾ ਚਾਹੀਦਾ ਹਾਂਜੀ ਸਾਡੇ ਕੋਈ ਗਵਾਂਢੀ ਰਹਿੰਦੇ ਹਾਂ ਹਾਂਜੀ ਭਾਜੀ ਅਸੀਂ ਗਵਾਂਢੀ ਹਾਂ ਤੇ ਮੇਰਾ ਨਾਮ ਰਾਜਕੌਰ ਹੈ ਰਾਜਕੌਰ ਕੀ ਕਿਹੜਾ ਚਾਹਦੇ ਜੜੀ ਇਹਨਾਂ ਦੀ ਭਾਜੀ ਇਹਨਾਂ ਅਸੀਂ ਵੀ ਸ਼ਾਮ ਦਾ ਵੇਲਾ ਸੀ ਨੀ ਪੈਂਦਾ ਪਿਆ ਸੀ ਤੇ ਪਾਜੀ ਜਿਹੜਾ ਸੋਨੂ ਨਾ ਫਿਰ ਇਹਨਾਂ ਦਾ ਜਵਾਈ ਤੇ ਪਾ ਸਤਨਾਮੀ ਤਾਰ ਨਾ ਪਤਾ ਪਿਆ ਸੀ ਉਹ ਤਾਰ ਰਿੰਗੀ ਨਾ ਪਤਾ ਪਿਆ ਸੀ ਤੇ ਇਹਨਾਂ ਦੇ ਹੱਥ ਤੇ ਲੱਗੇ ਕਈ ਵੀ ਸੀ ਤੇ ਛੋਟਾ ਵੀ ਸੀ ਤੇ ਮੈਂ ਬੰਨ ਚੜੀ ਆ ਤੇ ਮੈਂ ਇਹਨੂੰ ਪੰਮੀ ਉਹਨਾਂ ਨੂੰ ਵੀ ਆਖਿਆ ਵੀ ਪੰਮੀ ਵੀ ਤੁਸੀਂ ਵੀ ਆਪ ਸਮੇਂ ਬਹਿ ਕੇ ਰਾਜੀਨਾਵਾ ਕਰ ਲੋ ਲੜਾ ਲੜਾਓ ਨਾ ਫਿਰ ਬਹਿ ਕੇ ਰਜਮੰਤੀ ਕਰ ਲੋ ਤੇ ਇਹ ਦੋਵੇਂ ਮਾਂਵਾਂ ਤੇ ਗਾਹ ਨਹੀਂ ਹੋਈਆਂ ਨਾ ਇਹ ਪੰਮੀ ਹੋਈ ਤਾਂ ਨਾ ਇਹਦੀ ਮੰਮੀ ਹੋਈ ਤੇ ਕਈ ਵੀ ਲੱਗੇ ਸੀ ਸੋਟਾ ਵੀ ਲੱਗੇ ਸੀ ਤੇ ਇਹ ਵੀ 500 ਨੂੰ ਦੇ ਜਿੱਦੋ ਖੂਨ ਲੱਗਿਆ ਨਾ ਐ ਕਰਕੇ ਸਿਰ ਐ ਫੜ ਕੇ ਤੇ ਐ ਆਇਆ ਤੇ ਅੱਗੋਂ ਦੀ ਮੈਂ ਭੱਜ ਕੇ ਆਈ ਆ ਤੇ ਪਾਜੀ ਦੇ ਖੂਨ ਬੜਾ ਪੈਂਦਾ ਪਿਆ ਸੀ ਕਈ ਪਤਾ ਨਹੀਂ ਕਿ ਕਈ ਮਾਰੀ ਕੋ ਸੋਟਾ ਮਾਰਿਆ ਮਾਰਿਆਗਾ ਸੀ ਕੋਈ ਤੇ 12 ਟੰਕੇ ਪਾਜੀ ਦੇ ਲੱਗੇ ਆ ਹਾਂਜੀ ਪਰ ਆਂਦੇ ਪਾਜੀ ਵੀ ਉਦੋਂ ਪਾਜੀ ਸੋਨੂ ਦੇ ਹੱਥ ਚ ਕੁਝ ਨਹੀਂ ਸੀ ਸੋਟਾ ਵੀ ਨਹੀਂ ਸੀ ਆਗਾ ਹਾਂਜੀ ਉਹ ਫੋਨ ਕਰਵਾ ਰਹੇ ਕਾਰਵਾਈ ਹੁਣ ਕਾਰਵਾਈ ਇਹਨਾਂ ਦੇ 700 ਰੇ ਕਰਵਾ ਰਹੇ ਆ ਛੋਟੀ ਬਣਾ ਕੇ ਕਰਾ ਹਾਂਜੀ ਉਹੀ ਕਰਵਾ ਰਹੇ ਨੇ ਕੀ ਪਰਿਵਾਰ ਨੂੰ ਰਾਸਮੈਂਟ ਕੀਤਾ ਜਾ ਰਿਹਾ ਰਾਸਮੈਂਟ ਇਹਨਾਂ ਦੇ ਵਿਚਾਰੇ ਵੀ ਰਾਤ ਨੂੰ ਇਹਨਾਂ ਦੀਆਂ ਬੱਚੀਆਂ ਕੱਲੀਆਂ ਹੁਣ ਦਿਖਾਏ ਤੇ ਵੀ ਕੱਲੇ ਕਲਾਪੇ ਜਵਾ ਕਦੀ ਹੁਣ ਜਾਂਦੇ ਕਦੀ ਆਉਣ ਨੂੰ ਜਾਂਦੇ ਤੇ ਸਾਫ਼ ਦਿੱਤਾ ਜਾਵੇ ਇਹਨਾਂ ਨੂੰ ਹਾਂਜੀ ਬਾਬਵਾ ਜੇ ਵੀ ਕਰ ਲੈਣ ਹੋ ਵੀ ਕਰ ਲੈਣ ਹਾਂਜੀ। ਹੋਇਆ ਸੀ ਕਿ ਕਾਰਨ ਹੋਇਆ ਸੀਗਾ ਤੁਸੀਂ ਅੱਜ ਵੀ ਆਏ ਹੋ ਝਗੜਾ ਹੋਇਆ ਸੀ ਜਾਂ ਨਹੀਂ ਹੋਇਆ ਸੀਗਾ। ਐਮਐਲਏ ਰਾ ਮਸੂਲ ਹੋਈ ਸਰ। ਹਾਂਜੀ। ਪਲੱਸ ਦਿਲਵਿੰਦਰ ਸਿੰਘ ਨੇ ਦਰਖਾਸਤ ਦਿੱਤੀ ਸੀ ਸਰ। ਹੂੰ ਹੂੰ। ਵੀ ਸਾਡਾ ਝਗੜਾ ਹੋਇਆ ਇਸ ਤਰ੍ਹਾਂ ਕਰਕੇ। ਹੂੰ ਹੂੰ। ਉਹਦੇ ਬਾਬਤਾਂ ਹੈ ਜੀ ਦੋਨਾਂ ਧਿਰਾਂ ਦਾ ਬਿਆਨ ਲਿਖਣਾ ਸਰ। ਅੱਛਾ ਬਿਆਨ ਲਿਖਣਾ ਹੈ ਜੀ। ਕੋਈ ਕਾਰਵਾਈ ਹੋਈ ਕਿਸੇ ਤਰ੍ਹਾਂ ਦੀ ਕਿ ਹਜੇ? ਕਾਰਵਾਈ ਸਾਰਾ ਪੈਂਡਿੰਗ ਆ ਜੀ। ਪੈਂਡਿੰਗ ਚੱਲ ਰਹੀ ਵੀ ਹੈ। ਜੀ। ਤੇ ਇਹ ਪਰਿਵਾਰ ਵੀ ਕਹਿ ਰਿਹਾ ਵੀ ਉਹ ਝੂਟੀਆਂ ਸੱਟਾਂ ਡਾ ਕੇ ਦਾਖਲ ਹੋਇਆ ਜਦ ਪੁਲਿਸ ਸਾਡੇ ਨਾਲ ਧੱਕਾ ਕਰੀ ਕੀ ਕਰ ਰੈਸਟਿਗੇਸ਼ਨ ਦਾ ਮਾਮਲਾ ਜੀ ਇਨਵੈਸਟੀਗੇਸ਼ਨ ਕਰ ਰਹੇ ਆ ਜੁਡੀ ਚਾਹੀ ਸਾਹਮਣੇ ਆਊਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਹਾਂ ਹਾਂ ਕੀ ਮਾਮਲਾ ਲੱਗਿਆ ਤੁਹਾਨੂੰ ਮਾਮਲਾ ਕਿਸ ਤਰੀਕੇ ਨਾਲ ਜੀ ਕੀ ਮਾਮਲਾ ਕੀ ਲੱਗਿਆ ਤੁਹਾਨੂੰ ਸ਼ੱਕ ਦਾ ਕੀ ਲੱਗਿਆ ਜਿਹੜਾ ਲੜਾਈ ਹੋਈ ਹੈ ਕੀ ਝਗੜਾ ਹੈ ਕੀ ਲੱਗਿਆ ਮਾਮਲਾ ਮਾਮਲਾ ਜੀ ਇਹ ਸਰਕਾਰੀ ਕੋਈ ਜ਼ਮੀਨਾਂ ਦੇ ਪਈ ਹੈ ਚਾੜੇ ਇਥੇ ਕੋਈ ਤਾਰ ਇਹ ਤਾਂ ਜਾਂਦੀ ਸੀ ਇਹਨਾਂ ਦੀ ਤੈਨੂੰ ਲੱਗੀ ਸੀ ਹਾਂ ਉਹਨੂੰ ਲੈ ਕੇ ਲੜਾਈ ਹੋਈ ਇਹਨਾਂ ਦੀ ਝਗੜਾ ਹੋਇਆ ਹਾਂਜੀ ਅੱਛਾ ਸਟਾਵੇ ਵਜੀਆਂ ਨੇ ਕਿਸੇ ਦੀ ਵਜੀਆਂ ਜੀ ਦੋਨਾਂ ਤਰ੍ਹਾਂ ਦੇ ਵਜਦੇ ਨੇ ਅੱਛਾ ਹੁਣ ਤਰਤੀਸ਼ੀ ਕਰ ਰਹੇ ਹੋ ਤਾਂ ਹਾਂਜੀ ਤਰਤੀਸ਼ ਕਰ ਰਹੇ ਹਾਂ